ਪਰਮ ਸਨਮਾਨ ਔਰ ਸਤਿਕਾਰਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਕ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਮੂਹ ਰੰਗਰੇਟਾ ਸੰਸਾਰ ਦੇ ਗੁਰਮੁਖ ਪਿਆਰੇ ਸੰਤ ਮਹਾਂਪੁਰਖ, ਸਾਰੇ ਜਾਣੇ ਇੱਕ ਵਾਰੀ ਦਾਸ ਦੀ ਫਤਿਹ ਪ੍ਰਵਾਨ ਕਰੋ, ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। 2 ਮਿੰਟ ਧਿਆਨ ਲਈ ਬੇਨਤੀ ਸੁਣ ਲਿਓ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਇਤਿਹਾਸ ਦੀ ਗੱਲ ਕਰੀਏ, ਉਹਦੀ ਬਹੁਤੀ ਜ਼ਰੂਰਤ ਨਹੀਂ। ਅਸੀਂ ਸਾਰੇ ਇਹ ਗੱਲ ਜਾਣਦੇ ਹਾਂ ਕਿ ਰੰਗਰੇਟਿਆਂ ਦਾ ਸਿੱਖ ਕੌਮ ਦੇ ਵਿੱਚ ਇਤਿਹਾਸ ਕੀ ਰਿਹਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਦੀਆਂ ਸਾਡੀਆਂ ਰੰਗਰੇਟਾ ਸੰਸਾਰ ਦੇ ਵਿੱਚੋਂ ਜਿਹੜੀਆਂ ਜੋ ਕੁਰਬਾਨੀਆਂ ਹੋਈਆਂ, ਜੋ ਕੁਰਬਾਨੀਆਂ ਕੀਤੀਆਂ, ਆਪਣੇ ਜਿਗਰ ਦਾ, ਆਪਣੇ ਰਗਾਂ ਦਾ ਖੂਨ ਜੋ ਰੰਗਰੇਟਿਆਂ ਨੇ ਵਹਾਇਆ, ਉਹ ਸਿੱਖ ਕੌਮ ਦੇ ਗੁਰ ਇਤਿਹਾਸ ਤੋਂ, ਸਿੱਖ ਇਤਿਹਾਸ ਤੋਂ ਗੁਰਮੁਖੋ ਕੋਈ ਐਸਾ ਪੰਨਾ, ਕੋਈ ਐਸਾ ਅੱਖਰ ਅਣਜਾਣ ਨਹੀਂ ਕਿ ਜਿਹੜਾ ਸਾਨੂੰ ਦੱਸਣ ਦੀ ਲੋੜ ਪਵੇ। ਅਗਲੇਰੀ ਬੇਨਤੀ, ਤਕਰੀਬਨ ਕਿੰਨੇ ਹੀ ਸਾਲਾਂ ਤੋਂ ਗੁਰੂ ਘਰ ਦੀ ਸੇਵਾ, ਗੁਰੂ ਘਰ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ। ਜਿਹੜੀ ਨੌਬਤ ਅੱਜ ਸਾਨੂੰ ਇਕੱਠੇ ਹੋਣ ਦੀ ਆਈ ਹੈ, ਇਹ ਨੌਬਤ, ਇਹ ਗੱਲਾਂ ਅਸੀਂ ਕਾਫੀ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਤੇ ਝੱਲਦੇ ਆ ਰਹੇ ਹਾਂ, ਕਿਉਂਕਿ ਜਿਹੜੇ ਨੌਕਰੀਆਂ ਕਰਨ ਵਾਲੇ ਨੇ, ਘਰੇਲੂ ਨੇ, ਜਿਨ੍ਹਾਂ ਨੇ ਸੰਗਤਾਂ 'ਚ ਜਾ ਕੇ ਬੋਲਣਾ ਨਹੀਂ, ਪ੍ਰਚਾਰ ਨਹੀਂ ਕਰਨਾ, ਉਹਨਾਂ ਨੂੰ ਇਹ ਗੱਲਾਂ ਬਹੁਤੀਆਂ ਸੁਣਨ ਨੂੰ, ਬਹੁਤੀਆਂ ਵੇਖਣ ਨੂੰ ਨਹੀਂ ਮਿਲਦੀਆਂ। ਜਿਨ੍ਹਾਂ ਨੇ ਆ ਮਹਾਂਪੁਰਖ ਬੈਠੇ ਨੇ, ਪ੍ਰਚਾਰਕ ਬੈਠੇ ਨੇ ਜਾਂ ਸਾਡੇ ਵਰਗੇ ਪ੍ਰਚਾਰਕ ਨੇ, ਜਿਹੜੇ ਸੰਗਤ ਸਾਂਝੀਆਂ ਸਟੇਜਾਂ ਤੇ ਜਾ ਕੇ ਬੋਲਦੇ ਨੇ। ਇੱਕ ਹੁੰਦੀ ਹੈ ਸਾਡੀ ਆਪਣੀ ਰੰਗਰੇਟਿਆਂ ਦੀ ਸਟੇਜ, ਇੱਕ ਹੁੰਦੀ ਹੈ ਸਰਬ ਸਾਂਝੀ ਸਟੇਜ, ਜਿੱਥੇ ਕੋਈ ਰੰਗਰੇਟਿਆਂ ਦੀ ਜਾਂ ਦੂਜਿਆਂ ਦੀ ਕੋਈ ਗੱਲ ਨਹੀਂ ਹੁੰਦੀ, ਸਿਰਫ ਤੇ ਸਿਰਫ ਉੱਥੇ ਗੁਰ ਇਤਿਹਾਸ, ਸਿੱਖ ਇਤਿਹਾਸ ਤੇ ਸਰਬ ਸਾਂਝੀਵਾਲਤਾ ਦੀ ਗੱਲ ਹੁੰਦੀ ਹੈ, ਮਤਲਬ ਸਰਬ ਸਾਂਝੀ ਸਟੇਜ ਹੁੰਦੀ ਹੈ। ਜਦੋਂ ਉੱਥੇ ਅਸੀਂ ਸ਼ਹੀਦੀਆਂ ਦੇ ਦਿਨਾਂ ਵਿੱਚ ਸ਼ਹੀਦੀ ਦੀ ਗੱਲ ਕਰਦੇ ਹਾਂ, ਉੱਥੇ ਭਾਈ ਜੈਤੇ ਤੋਂ ਲੈ ਕੇ ਬਾਬਾ ਜੀਵਨ ਸਿੰਘ ਬਣਨ ਤੱਕ, ਬਾਬਾ ਜੀਵਨ ਸਿੰਘ ਤੋਂ ਲੈ ਕੇ ਕੌਮ ਦਾ ਮਹਾਨ ਸ਼ਹੀਦ ਬਣਨ ਤੱਕ ਦੀ ਗੱਲ ਕਰਦੇ ਹਾਂ, ਉੱਥੇ ਕਲਗੀ ਬਾਰ-ਬਾਰ ਆ ਕੇ ਅੜਦੀ ਰਹੀ ਹੈ ਬਾਕੀਆਂ ਦੇ ਮਗਜ ਵਿੱਚ। ਕਿਉਂ ਅੜਦੀ ਰਹੀ, ਇਹ ਅਸੀਂ ਸਮਝ ਨਹੀਂ ਸਕੇ, ਕਿਉਂਕਿ ਆਹ ਹੁਣ ਪਿਛਲੇ ਦਿਨੀਂ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਇਤਿਹਾਸਕਾਰਾਂ ਨੇ ਇਤਿਹਾਸ ਸੁਣਾਇਆ, ਉੱਥੋਂ ਗਾਇਬ ਹੋਏ ਨੇ। ਮੈਨੂੰ ਤੁਸੀਂ ਉੱਥੇ ਇੱਕ ਕੌਮ ਦਾ ਜਿਹੜਾ ਤੁਸੀਂ ਵੱਡੇ ਪ੍ਰਚਾਰਕ ਜਿਨ੍ਹਾਂ ਨੂੰ ਅਸੀਂ ਬਣਾਇਆ ਹੈ, ਜਿਨ੍ਹਾਂ ਨੂੰ ਵੱਡੇ ਪ੍ਰਚਾਰਕ ਅਸੀਂ ਆਖਦੇ ਹਾਂ, ਉਹਨਾਂ ਚੋਂ ਇੱਕ ਨੇ ਵੀ ਬਾਬਾ ਜੀਵਨ ਸਿੰਘ ਨੂੰ ਕਲਗੀ ਦੇਣ ਦੀ ਗੱਲ ਕਹੀ ਹੋਵੇ, ਇੱਕ ਨੇ ਵੀ? ਪਰ ਇਹ ਗੱਲ ਸਾਨੂੰ ਕਹਿਣ ਦੀ ਲੋੜ ਇੱਥੇ ਮੇਰੇ ਖਿਆਲ ਬਹੁਤੀ ਜ਼ਰੂਰਤ ਨਹੀਂ ਕਿ ਅੱਗੇ ਅਸੀਂ ਹੁਣ ਕਰਨਾ ਕੀ ਹੈ। ਅਸੀਂ ਸਮਝਦੇ ਹਾਂ ਕਿ ਇੱਥੇ ਆਪ ਆਪਣੇ ਇਕੱਠ ਕਰਕੇ ਇੱਥੇ ਅਸੀਂ ਰੌਲਾ ਪਾਈਏ ਵੀ ਕਲਗੀ ਤੋੜਾ ਬਾਬਾ ਜੀਵਨ ਸਿੰਘ ਜੀ ਦਾ ਹੈ, ਉਹਨਾਂ ਨੂੰ ਬਖਸ਼ਿਆ, ਉਹਨਾਂ ਨੂੰ ਮਹਾਰਾਜ ਨੇ ਦੇ ਕੇ ਗਏ, ਤੇ ਮੈਂ ਸਮਝਦਾ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਵੱਡੀ ਗੱਲ ਉਸ ਦਿਨ ਹੋਵੇਗੀ ਜਦੋਂ ਅਨੰਦਪੁਰ ਸਾਹਿਬ ਤੋਂ ਲੈ ਕੇ ਵੱਡੀਆਂ ਸਟੇਜਾਂ ਫਤਿਹਗੜ੍ਹ ਸਾਹਿਬ ਤੱਕ ਲੱਗਦੀਆਂ ਨੇ, ਉਹਨਾਂ ਸਟੇਜਾਂ ਤੇ ਜਿਨ੍ਹਾਂ ਨੂੰ ਅਸੀਂ ਕੌਮ ਦੇ ਨਾਮੀ ਜਾਂ ਵੱਡੇ ਪ੍ਰਚਾਰਕ ਕਹਿੰਦੇ ਆ, ਉਹਨਾਂ ਨੂੰ ਕਹੋਗੇ, ਉਹਨਾਂ ਨੂੰ ਇਹ ਗੱਲ ਸੱਚਮੁੱਚ ਦੱਸਣ ਲਈ ਮਜਬੂਰ ਕਰੋਗੇ, ਉਹਦੇ ਆਨੰਦ ਆਊਗਾ। ਇਹ ਗੱਲ ਤੁਸੀਂ ਸੋਚ ਲਓ, ਸਮਝ ਲਓ ਕਿ ਸਾਨੂੰ ਇਕੱਲਾ ਇਕੱਠ ਕਰਨ ਦੀ ਜਿਹੜਾ ਬਹੁਤੀ ਵੱਡੀ ਅਸੀਂ ਮਾਰ ਨਹੀਂ ਮਾਰਾਂਗੇ। ਜਦੋਂ ਜਿਹੜੀਆਂ ਸਿੱਖ ਕੌਮ ਦੀਆਂ ਵੱਡੀਆਂ ਸਟੇਜਾਂ ਨੇ, ਜਦੋਂ ਉੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਗੱਲ ਆਉਂਦੀ ਹੈ, ਸਰਬੰਸ ਦੀ ਗੱਲ ਆਉਂਦੀ ਹੈ, ਚਮਕੌਰ ਦੀ ਗੱਲ ਆਉਂਦੀ ਹੈ, ਅਨੰਦਪੁਰ ਛੱਡਣ ਦੀ ਗੱਲ ਆਉਂਦੀ ਹੈ, ਉੱਥੇ ਬਾਬਾ ਜੀਵਨ ਸਿੰਘ ਦੀ ਕਲਗੀ ਦੀ ਗੱਲ ਹੋਣੀ ਅਤਿਅੰਤ ਜ਼ਰੂਰੀ ਹੈ। ਸਾਥੋਂ ਕਦੋਂ ਕਿਵੇਂ ਇਹ ਇਤਿਹਾਸ ਬਦਲਿਆ ਗਿਆ, ਮੈਂ ਪਿਛਲੇ ਦਿਨਾਂ ਵਿੱਚ, ਕਿਉਂਕਿ ਜਦੋਂ ਜਦੋਂ ਇਹ ਗੱਲਾਂ ਜ਼ਿਆਦਾ ਸਾਹਮਣੇ ਆਉਂਦੀਆਂ ਨੇ, ਅਸੀਂ ਥੋੜ੍ਹੀ ਜਿਹੀ ਖੋਜ ਕਰਦੇ ਹਾਂ। ਕਿਤਾਬਾਂ ਅਸੀਂ ਸਾਰੇ ਫਰੋਲ ਲੈਂਦੇ ਹਾਂ, ਥੋੜ੍ਹਾ ਜਿਹਾ ਇਹ ਵੀ ਫਰੋਲਿਆ ਕਰੋ ਵੀ ਕਿਹੜੇ ਕਿਹੜੇ ਇਤਿਹਾਸਕਾਰ ਜਿਹੜੇ ਸੁਣਾਉਂਦੇ ਨੇ, ਜਿਨ੍ਹਾਂ ਨੂੰ ਸਿੱਖ ਕੌਮ ਜ਼ਿਆਦਾ ਮਕਬੂਲ, ਜਿਨ੍ਹਾਂ ਨੂੰ ਜ਼ਿਆਦਾ ਸੁਣਿਆ ਜਾਂਦਾ, ਕੀ ਉਹਨਾਂ ਨੇ ਕਿਹਨੂੰ ਸੁਣਾਇਆ ਹੈ? ਉਹਨਾਂ ਸਾਰਿਆਂ ਨੇ ਬਾਬਾ ਜੀਵਨ ਸਿੰਘ ਤੋਂ ਕਲਗੀ ਖੋਹੀ ਹੈ, ਸਾਰਿਆਂ ਨੇ ਖੋਹੀ ਹੈ। ਤੁਸੀਂ ਇਹ ਗੱਲ ਸਮਝ ਕੇ ਚੱਲਿਓ। ਪਰ ਸਾਡਾ ਡਿਸਟ੍ਰਿਕਟ ਮਾਨਸਾ ਪੈਂਦਾ, 245 ਪਿੰਡ ਨੇ, 12,781 ਪਲੱਸ ਪਿੰਡ ਹੈ ਪੰਜਾਬ ਦਾ। ਅਸੀਂ ਲਗਭਗ 35% ਪੰਜਾਬ ਦੇ ਪਿੰਡਾਂ ਵਿੱਚ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ। ਗੱਲ ਮਾਇਆ ਦੀ ਨਹੀਂ, ਗੱਲ ਫ੍ਰੀ ਆਫ ਕਾਸਟ ਦੀ, ਕੋਈ ਅਸੀਂ ਐਡੇ ਧਨਾਢ ਨਹੀਂ, ਪਰ ਅਸੀਂ ਜਿਹੜੀਆਂ ਬਾਕੀ ਜਨਰਲ ਸਟੇਜਾਂ ਤੋਂ ਜੋ ਭੇਟਾ ਮਿਲਦੀ ਹੈ, ਉਹ ਆਪਣੀਆਂ ਸਟੇਜਾਂ ਤੇ ਜਾ ਕੇ ਖਰਚਦੇ ਹਾਂ, ਤਾਂ ਕਿ ਸਾਡੀ ਕੌਮ ਵਿੱਚ ਸਾਡੇ ਪ੍ਰਚਾਰ ਦੀ, ਸਾਡੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਦੀ ਗੱਲ ਕਰਕੇ ਸਾਡਿਆਂ ਨੂੰ ਮੁੜ ਸਿੱਖੀ ਵੱਲ ਪ੍ਰੇਰਿਆ ਜਾਵੇ, ਮੁੜ ਸਿੱਖੀ ਵੱਲ ਪ੍ਰੇਰਿਆ ਜਾਵੇ। ਧਿਆਨ ਰੱਖਿਓ, ਜਦੋਂ ਵੀ ਗੱਲ ਆਉਂਦੀ ਹੈ ਨਾ, ਸਾਨੂੰ ਪਤਾ ਹੈ ਸਾਡੇ ਪਿੰਡਾਂ ਵਿੱਚ ਸਾਡੇ ਭਾਈਚਾਰੇ ਦਾ, ਸਾਡੇ ਸਮਾਜ ਦਾ ਖਿੱਤਾ ਤੇ ਪਾਸਾ ਕਿਹੜਾ ਹੁੰਦਾ ਹੈ, ਕਿਹੜੇ ਪਾਸੇ ਹੁੰਦਾ ਸਾਡੇ ਘਰ, ਤੇ ਉਹਨਾਂ ਘਰਾਂ ਵਿੱਚ ਪ੍ਰਚਾਰ ਪ੍ਰਸਾਰ ਦੀ ਬਾਕੀ ਲੋੜ ਨਹੀਂ ਸਮਝਦੇ। ਜੇ ਲੋੜ ਸਮਝੀ ਹੁੰਦੀ ਤਾਂ ਅੱਜ ਜਿੱਡਾ ਵੱਡਾ ਰੰਗਰੇਟਿਆਂ ਦਾ ਸਾਡਾ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਹੈ, ਮੈਂ ਸਮਝਦਾ ਅੱਜ ਅਸੀਂ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਸਾਡਾ ਹਰ ਇੱਕ ਜੰਮਣ ਵਾਲਾ 5 ਸਾਲ ਤੋਂ ਲੈ ਕੇ 100 ਪਲੱਸ ਉਮਰ ਵਾਲਾ ਵਿਅਕਤੀ ਸਾਡਾ ਨਾਮ ਜਾਣਦਾ ਹੁੰਦਾ।